ਪਤਾ ਨਹੀਂ ਕਿੰਨਾ ਕੁ ਉੱਥੇ ਇਕੱਠ ਹੋ ਜਾਊ, ਕਿੰਨੀ ਕੁ ਕਾਰਾਂ ਜਿਹੜੀਆਂ ਹੈਗੀਆਂ ਤੁਸੀਂ ਲੈ ਕੇ ਆਪਣੇ ਕਾਫਲੇ ਨਾਲ ਜਾ ਰਹੇ ਹੋ ਸਰ?
ਦੇਖੋ, ਜਿਹੜਾ ਇਕੱਠ, ਸਾਰੇ ਦੀ ਇਕੱਠ ਦੀ ਗੱਲ ਕਰੀਏ, ਘੱਟੋ ਘੱਟ ਵੀ ਤੇਰਾਂ ਚੌਦਾਂ ਹਜ਼ਾਰ ਦੇ ਕਰੀਬ ਇਕੱਠ ਹੈ, ਉਹਦੇ ਪਲੱਸ ਹੀ ਹੋ ਸਕਦਾ। ਤੇ ਜਿਹੜੀ ਗੱਲ ਸਾਡੀ ਯੂਨੀਅਨ ਦੀ ਹੈ, ਸਾਡੀ ਯੂਨੀਅਨ ਦਾ ਘੱਟੋ ਘੱਟ ਵੀ ਚਾਰ ਹਜ਼ਾਰ ਦੇ ਕਰੀਬ ਸਾਡਾ ਵਰਕਰ ਤੇ ਲੀਡਰ ਸਾਹਿਬਾਨ ਹੋਣਗੇ।
ਅੱਜ ਤੇਰਾਂ ਫਰਵਰੀ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ, Mahapanchayat ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ Rajpura ਦੇ ਜਿਹੜੇ ਕਿਸਾਨ ਆਗੂ ਹੈਗੇ ਆ, ਉਹ ਵੀ ਬਹੁਤ ਵੱਡੀ ਗਿਣਤੀ ਵਿੱਚ ਜਾ ਰਹੇ ਆ। ਜੇ ਨੈਸ਼ਨਲ ਹਾਈਵੇ ਦੇ ਉੱਪਰ ਵੱਡੀਆਂ ਕਤਾਰਾਂ ਗੱਡੀਆਂ ਦੀਆਂ ਲੱਗੀਆਂ ਹਨ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਸਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਬੂਟਾ ਸਿੰਘ Rajpura, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab ਤੋਂ ਹਾਂ ਜੀ ਮੈਂ।
ਪ੍ਰਧਾਨ ਜੀ, ਕਿੰਨੀ ਕੁ ਸੰਖਿਆ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਸ਼ੰਭੂ ਬਾਰਡਰ ਤੇ ਜਾ ਰਹੇ ਆ ਸਰ?
ਅੱਜ ਪੂਰੇ Punjab ਤੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਕਿਸਾਨ ਨੇ ਉਹ ਸ਼ੰਭੂ ਬਾਰਡਰ ਦੇ ਵਿਖੇ ਹਾਜ਼ਰੀ ਲਵਾ ਰਹੇ ਨੇ, ਕਿਉਂਕਿ ਪਿਛਲੇ ਤੇਰਾਂ ਜੋ ਫਰਵਰੀ ਤੋਂ ਅੰਦੋਲਨ ਚੱਲ ਰਿਹਾ ਸੀਗਾ, ਕਿਸਾਨਾਂ ਨੇ ਮਾੜਾ ਚੰਗਾ ਸਮਾਂ ਹੰਢਾਇਆ, ਬਰਸਾਤ, ਹਨੇਰੀ, ਟਰੈਲੀਆਂ ਦੇ ਵਿੱਚ ਕੱਢੀ, ਠੰਡ ਦੇ ਦਿਨ ਉਹਨਾਂ ਨੇ ਟਰੈਲੀਆਂ ਦੇ ਵਿੱਚ ਕੱਢੇ ਔਰ ਇੱਕ ਸਾਲ ਤੋਂ ਕਿਸਾਨਾਂ ਦਾ ਮਨੋਬਲ ਡੋਲਿਆ ਨਹੀਂ। ਅੱਜ ਪੂਰਾ ਇੱਕ ਸਾਲ ਹੋ ਗਿਆ। ਇੱਕ ਸਾਲ ਦੇ ਸੰਬੰਧ ਦੇ ਵਿੱਚ ਮੋਰਚੇ ਦੀ ਕਾਲ ਸੀਗੀ ਤੇ ਇੱਕ ਸਾਲ ਉੱਥੇ ਮਨਾਉਣਾ, ਉਸ ਦੇ ਸੰਬੰਧ ਦੇ ਵਿੱਚ ਅੱਜ ਪੂਰੇ Punjab ਦੇ ਵਿੱਚੋਂ ਕਿਸਾਨ ਵੱਡੀ ਤਾਦਾਦ ਦੇ ਵਿੱਚ ਜਾ ਰਹੇ ਨੇ। ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab ਵੀ ਵੱਡੇ ਕਾਫਲੇ ਦੇ ਨਾਲ ਮੋਰਚੇ ਦੇ ਵਿੱਚ ਅੱਜ ਹਾਜ਼ਰੀ ਭਰ ਰਹੇ ਹਾਂ ਜੀ।
ਇੱਥੇ ਕਿਸਾਨ ਆਗੂ ਨੂੰ ਦੱਸੇ ਵੀ ਵੱਡੀ ਗਿਣਤੀ ਵਿੱਚ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਜਾ ਰਹੇ ਹਾਂ। ਹੋਰ ਵੀ ਸਾਡੇ ਨਾਲ ਕਿਸਾਨ ਆਗੂ ਖੜੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਂ ਤੁਹਾਡਾ ਸਰ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਜੀ, ਜਨਰਲ ਸਕੱਤਰ Punjab ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਪਤਾ ਨਹੀਂ ਕਿੰਨਾ ਕੁ ਉੱਥੇ ਇਕੱਠ ਹੋ ਜਾਊ, ਕਿੰਨੀ ਕੁ ਕਾਰਾਂ ਜਿਹੜੀਆਂ ਹੈਗੀਆਂ ਤੁਸੀਂ ਲੈ ਕੇ ਆਪਣੇ ਕਾਫਲੇ ਨਾਲ ਜਾ ਰਹੇ ਹੋ ਸਰ?
ਦੇਖੋ, ਜਿਹੜਾ ਇਕੱਠ, ਸਾਰੇ ਦੀ ਇਕੱਠ ਦੀ ਗੱਲ ਕਰੀਏ, ਘੱਟੋ ਘੱਟ ਵੀ ਤੇਰਾਂ ਚੌਦਾਂ ਹਜ਼ਾਰ ਦੇ ਕਰੀਬ ਇਕੱਠ ਹੈ, ਉਹਦੇ ਪਲੱਸ ਹੀ ਹੋ ਸਕਦਾ। ਤੇ ਜਿਹੜੀ ਗੱਲ ਸਾਡੀ ਯੂਨੀਅਨ ਦੀ ਹੈ, ਸਾਡੀ ਯੂਨੀਅਨ ਦਾ ਘੱਟੋ ਘੱਟ ਵੀ ਚਾਰ ਹਜ਼ਾਰ ਦੇ ਕਰੀਬ ਸਾਡਾ ਵਰਕਰ ਤੇ ਲੀਡਰ ਸਾਹਿਬਾਨ ਹੋਣਗੇ। ਤੇ ਗੱਡੀਆਂ ਦਾ ਤੁਸੀਂ ਆਪੇ ਨਿਗਾਹ ਮਾਰ ਕੇ ਦੇਖ ਲਓ ਕਿੰਨੀਆਂ ਹੋਣਗੀਆਂ, ਤੇ ਪਿੱਛੇ ਆ ਵੀ ਰਹੀਆਂ ਜਿਨ੍ਹਾਂ ਦੀ ਅਸੀਂ ਵੇਟ ਕਰ ਰਹੇ ਹਾਂ। ਤੇ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਆ ਵੀ ਦੇਖੋ, ਸਾਲ ਹੋ ਗਿਆ, ਸਰਕਾਰ ਨੇ ਬੜਾ ਜ਼ੋਰ ਲਾਇਆ, ਅੱਥਰੂ ਗੈਸ ਛੱਡੇ, ਹੋਰ ਪਤਾ ਨਹੀਂ ਕੀ ਕੀ ਕਰਿਆ, ਗੋਲੀਆਂ ਰਬੜ ਦੀਆਂ ਰਾ ਵਗੈਰਾ, ਪਰ ਕਿਸਾਨ ਫੇਰ ਵੀ ਨਹੀਂ ਡੋਲਿਆ। ਸਰਕਾਰ ਨੂੰ ਕਹਿੰਦੇ ਆ ਵੀ ਭਰਾ, ਇਹਨਾਂ ਦੀ ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹ ਮੰਨ ਲਵੋ, ਨਹੀਂ ਤਾਂ ਜਿਹੜਾ ਇਹ ਮੋਰਚਾ ਇਹ ਦਿਨ ਬ ਦਿਨ ਵੱਧਦਾ ਹੀ ਜਾਏਗਾ। ਅੱਜ ਐਡਾ ਇਕੱਠ ਹੋਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵੱਡਾ ਇਕੱਠ ਕੀਤਾ ਜਾਏਗਾ।
ਇੱਥੇ ਕਿਸਾਨ ਆਗੂਆਂ ਨੇ ਦੱਸਿਆ ਹੈਗਾ ਸੀ ਵੱਡੀ ਗਿਣਤੀ ਵਿੱਚ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਜਾ ਰਿਹਾ, ਜਿਹੜਾ ਦਿੱਲੀ ਨੈਸ਼ਨਲ ਹਾਈਵੇ ਤੇ ਜਿਹੜਾ Rajpura ਤੋਂ ਹੈਗਾ, ਬਹੁਤ ਵੱਡਾ ਇਕੱਠ ਲੈ ਕੇ ਜਾ ਰਿਹਾ। Amar Pannu, P T C News, Shambhu border.